ਤੂੰ ਉੱਥੇ ਅੰਦਰ ਬਹਿ ਜਾਣਾ, ਇੱਥੇ ਗਰਮੀ 'ਚ ਬੈਠੀ ਆਂ।
ਅੰਦਰ ਕੀ ਬਹਿਣਾ ਵਾ, ਅੰਦਰ ਵੀ ਲਾਈਟ ਬੰਦ ਹੋਈ ਸੀ ਤੇ ਇੱਥੇ ਆ ਕੇ ਬਹਿ ਗਈ ਆ, ਨਾ ਤੇ ਹਵਾ ਹੀ ਲੱਗਣ ਦੀ ਆ ਬਾਹਰ, ਗਰਮੀ ਫੇਰ ਬੜੀ ਹੋ ਗਈ ਆ।
ਅੱਛਾ। ਓਏ ਆਹੋ, ਗਰਮੀ ਤੇ ਹੈ ਹੀ ਆ। ਬੱਤੀ ਮੇਰੇ ਹਿਸਾਬ ਨਾਲ ਬੰਦ, ਨਹੀਂ ਤੇ ਏਸੀ ਲਾ ਲੈਣਾ।
ਉਹੀ ਮੈਂ ਕਹਿੰਦੀ ਲਾਈਟ ਬੰਦ ਸੀ ਨਾ, ਨਹੀਂ ਤੇ ਅੰਦਰੇ ਬਹਿ ਜਾਣਾ, ਕੀ ਕਰਨਾ ਸੀ ਬਾਹਰ ਵੀ।
ਓਏ ਆਹੋ, ਉਹ ਤੇ ਹੈ ਹੀ ਆ। ਤੇ ਕਰ ਲਿਆ ਕੰਮ ਧੰਦਾ?
ਤੁਸੀਂ ਕਿੱਥੋਂ ਆਏ ਆ?
ਕਿਤੇ ਵੀ ਨਹੀਂ ਆ, ਫੇਰਾ ਮਾਰਨ ਗਿਆ ਸੀ ਇੱਥੇ ਬੰਬੀ ਤੇ।
ਅੱਛਾ ਅੱਛਾ, ਠੰਡੇ ਹੋਏ ਚੱਲ ਜਿਆ ਕਰੋ ਮਾਸਾ, ਦੁਪਹਿਰੇ ਤੁਰ ਪੈਨੇ ਆ।
ਆਹੋ। ਉਹ ਮੈਂ ਪਾਣੀ ਛੱਡਿਆ ਸੀ, ਮੈਂ ਚੱਲ ਵੇਖ ਹੀ ਆਉਣਾ, ਦੂਜੇ ਛੱਡ ਆਉਣਾ। ਤੇ ਉਹ ਭਰ ਗਿਆ ਸੀ ਤੇ ਦੂਜੇ ਛੱਡ ਆਇਆ।
ਠੀਕ ਠੀਕ ਆ। ਚੱਲ ਵਧੀਆ ਕੀਤਾ।
ਤੇ ਉਹ ਚੱਲੀਏ ਫਿਰ ਅੱਜ ਕਿ ਜਾਂ ਕਿੱਦਾਂ?
ਮੈਂ ਤੁਹਾਨੂੰ ਕਿਹਾ ਸਹੀ ਸੀ ਵੀ ਤੁਸੀਂ ਇਕੱਲੇ ਚੱਲ ਜਾਓ।
ਉਹ ਇਕੱਲੇ ਨੇ ਤੇ ਫਿਰ ਮੈਂ ਜਾਣਾ ਹੀ ਆ।
ਆਹੋ।
ਚੱਲ ਕੋਈ ਗੱਲ ਨਹੀਂ, ਨਹੀਂ ਜਾਣਾ ਤੇ ਨਾ ਜਾ, ਫਿਰ ਮੈਂ ਇਕੱਲਾ ਚੱਲ ਜਾਂਦਾ।
ਆਹੋ ਚੱਲ ਜਾਓ, ਕੀ ਪਤਾ ਹਲੇ ਉੱਥੋਂ ਕੁਛ ਮਿਲਣਾ ਵੀ ਆ ਕਿ ਨਹੀਂ ਮਿਲਣਾ, ਮੈਨੂੰ ਤਾਂ ਨਹੀਂ ਕੋਈ ਆਸ ਹੈਗੀ ਵੀ ਮਿਲੂਗਾ।
ਉਹ ਸਭ ਕੁਝ ਮਿਲਣਾ ਵਾ, ਤੂੰ ਘਰੇ ਬੈਠੀ ਸੋਚੀ ਜਾਇਆ ਕਰ ਕਿ ਵੀ ਕੁਛ ਨਹੀਂ ਮਿਲਣਾ।
ਉਹ ਮੈਨੂੰ ਨੀ ਗਾ ਲੱਗਦਾ ਕਿ ਉਹ ਪੈਸੇ ਦਊਗੀ, ਉਹਨੇ ਅੱਧੇ ਪੈਸੇ ਆਪਣੇ ਕੋਲ ਰੱਖਣੇ ਆ, ਵੇਖ ਲਿਓ ਭਾਵੇਂ।
ਤੇ ਜੇ ਸਾਰੇ ਦੇ ਦਿੱਤੇ ਤੇ ਫੇਰ?
ਤੇ ਦੇ ਦੂ ਸਾਰੇ, ਚੰਗੀ ਗੱਲ ਵਾ, ਇਹਦੇ ਵਿੱਚ ਕਿਹੜੀ ਮਾੜੀ ਗੱਲ ਵਾ।
ਤੇ ਕਿਸੇ ਪਾਸੇ ਤੇ ਲਾ ਕੇ, ਜੇ ਸਾਰੇ ਦੇ ਦੂਗੀ ਤੇ ਫੇਰ ਹੀ ਚੱਲ ਜੀ ਉੱਥੇ।
ਫੇਰ ਵੇਖੀ ਜਾਊਗੀ, ਹੁਣ ਤੇ ਜਾਓ, ਜਿਹੜਾ ਕੰਮ ਕਰਨ ਵਾਲਾ ਉਹ ਕਰੋ।
ਮੈਂ ਤੇ ਫਿਰ ਜਾਣਾ ਹੀ ਆ, ਮੈਨੂੰ ਤਾਂ ਲੋੜ ਆ ਪੈਸਿਆਂ ਦੀ।
ਆਹੋ ਤੇ ਫਿਰ ਕੋਈ ਨੀ ਜਾਓ ਟਾਈਮ ਨਾ, ਟਾਈਮ ਲੱਗੇ ਕਿੰਨਾ ਹੋ ਗਿਆ ਵਾ।
ਕੋਈ ਗੱਲ ਨਹੀਂ, ਉਹਨੇ ਟਾਈਮ ਦਿੱਤਾ ਵਾ ਬਾਰਾਂ ਵਜੇ ਦਾ, ਘੰਟਾ ਇੱਕ ਗੇਤਾ ਚੱਲ ਜੂੰਗਾ ਉੱਥੇ ਜਾ ਕੇ ਕੀ ਕਰਾਂਗੇ ਤਾਂ।
ਚੱਲ ਵੇਖ ਲਓ ਜਿੱਦਾਂ ਵੀ ਸਹੀ ਲੱਗਦਾ ਵਾ।
ਮੈਂ ਆਂਦਾ ਸੀ ਵੀ ਨਾਲ ਚੱਲ ਜਾਂਦੀ ਤੇ ਚੱਲ ਇਹ ਵੀ ਉਹਨੂੰ ਵੀ ਹੌਸਲਾ ਹੋ ਜਾਂਦਾ ਵੀ ਨਾਲ ਆਈ ਆ।
ਉਹ ਕੋਈ ਨੀ ਹੌਸਲਾ ਹੀ ਆ ਉਹਨੂੰ, ਕੋਈ ਗੱਲ ਨੀ ਮੈਂ ਬਾਅਦ ਚ ਜਾਊਂਗੀ, ਹਾਲੇ ਕੰਮ ਵਾ ਉਦਾਂ ਦਾ। ਜੇ ਮੁੜ ਕੇ ਪੈਸਿਆਂ ਪੂਸਿਆਂ ਤੋਂ ਕੋਈ ਤਾਂ ਠਾਂ ਗੱਲਬਾਤ ਹੋ ਗਈ ਨਾ, ਮੁੜ ਕੇ ਮੇਰੇ ਮੂੰਹੋਂ ਫੇਰ ਕੋ ਨਾ ਕੋ ਨਿਕਲ ਗਿਆ, ਫੇਰ ਤੁਸੀਂ ਕਹਿਣਾ ਵੀ ਇੱਥੇ ਆ ਕੇ ਵੀ ਨੀ ਹਟੀ ਹੈਗੀ ਇਹ। ਇਹ ਤੋਂ ਚੰਗਾ ਮੈਨੂੰ ਨਾ ਨਾ ਖੜੋ।
ਤੇ ਤੂੰ ਮੂੰਹ ਬੰਦ ਹੀ ਰੱਖੀ ਆ ਉੱਥੇ, ਜੇ ਕੋਈ ਕਹਿ ਵੀ ਦਊ ਤੇ ਕੋਈ ਗੱਲ ਨਹੀਂ, ਤੂੰ ਕਿੰਨਾ ਕੁ ਕਿਹਾ ਇੱਥੇ ਉਹਨੂੰ?
ਮੈਂ ਇਸੇ ਕਰਕੇ ਮੈਂ ਜਾਣੀ ਨਹੀਂ ਆ, ਮੈਂ ਕੀ ਕਰਨਾ ਜਾ ਕੇ ਉੱਥੇ।
ਨਹੀਂ ਤੇ ਤੂੰ ਕਿੰਨਾ ਕੁ ਬੋਲਿਆ ਇੱਥੇ ਉਹਨੂੰ? ਤੇ ਜੇ ਉਹਦੇ ਮੂੰਹੋਂ ਇੱਕ ਗੱਲ ਨਿਕਲ ਜੂਗੀ ਤੇ ਫੇਰ ਕਿਹੜੀ ਆਖਰ ਆ ਜਾਣੀ।
ਚਲੋ ਕੋਈ ਨੀ ਤੁਸੀਂ ਜਾਓ ਫਿਰ, ਕਰੋ ਜੋ ਕੰਮ ਕਰਨਾ, ਮੈਂ ਫਿਰ ਕੋਈ ਨੀ ਬਾਅਦ ਚ ਜਾਊਂਗੀ।
ਬਾਅਦ ਚ ਪਤਾ ਨਹੀਂ ਤੂੰ ਕਦੋਂ ਜਾਣਾ ਵਾ। ਦੋ ਤਿੰਨ ਮਹੀਨੇ ਦੇ ਅੱਗੇ ਹੋ ਗਏ ਉਹਨਾਂ ਨੂੰ ਪ- ਕੋਠੀ ਲਈ ਨੂੰ।
ਚੱਲ ਜਿਹੜੇ ਕੰਮ ਕਰਨ ਵਾਲੇ ਆ ਜਿਹੜੇ ਮੇਨ ਮੇਨ ਉਹ ਪਹਿਲਾਂ ਕਰੋ। ਹਾਂ, ਮੁੜ ਕੇ ਮਿਲਣਾ ਗਿਲਣਾ ਹੀ ਆ, ਹੋਰ ਕਿੱਥੇ ਜਾਣਾ ਵਾ? ਉਹਨੇ ਵੀ ਇੱਥੇ ਆਉਣਾ ਤੇ ਅਸੀਂ ਵੀ ਉੱਥੇ ਜਾਣਾ, ਉਹਨੇ ਇੱਥੋਂ ਆਉਣਾ ਤੇ ਰਹਿ ਨਹੀਂ ਜਾਣਾ।
ਆ ਅੱਗੇ ਤੇ ਤੂੰ ਰਾਹ ਤੋੜਤਾ ਉਹਨਾਂ ਦਾ ਜਾ ਜਾ ਕੇ, ਤਿੰਨ ਮਹੀਨੇ ਹੋ ਗਏ ਅੱਗੇ ਕੋਠੀ ਲਈ ਨੂੰ।
ਤੇ ਤਿੰਨ ਮਹੀਨੇ ਹੋ ਗਏ ਤੇ ਘਰ ਵੀ ਤੇ ਸਾਨੂੰ ਬਿਪਤਾ ਪਈ ਸੀ ਨਾ।
ਆ ਮੈਂ ਸਗੋਂ ਦੋ ਵਾਰੀ ਹੋਇਆ। ਬਿਪਤਾ ਹਟ ਗਈ ਕਿ ਹੁਣ ਸਦਾ ਬਾਰ ਬਿਪਤਾ ਹੀ ਰਹਿਣੀ ਆ?
ਨਾ
ਆ ਗਏ ਜਿੰਨੇ ਆਉਣਾ ਸੀ ਹੁਣ।
ਹੈ ਤਾਂ ਸਹੀ ਆ, ਫਿਰ ਵੀ ਕੋਈ ਨਾ ਕੋਈ ਘਰ ਆ ਜਾਂਦਾ ਤੇ ਆਖਣਾ ਲੈ ਹਾਲੇ ਦੋ ਮਹੀਨੇ ਸੱਸ ਨੂੰ ਨਹੀਂ ਹੋਏ ਤੇ ਆਪ ਹੁਣ ਕਦੀ ਕਿਤੇ ਤੁਰੀ ਫਿਰਦੀ, ਕਦੀ ਕਿਤੇ ਤੁਰੀ ਫਿਰਦੀ।
ਯਾਰ ਉਹ ਟੈਨਸ਼ਨ ਸਾਨੂੰ ਹੋਣੀ ਚਾਹੀਦੀ ਆ ਕਿ ਤੈਨੂੰ ਹੋਣੀ ਚਾਹੀਦੀ ਆ ਵੀ ਘਰ ਆਉਣਾ ਵਾ ਕਿਸੇ ਨੇ ਕਿ ਜਾਂ ਅਸੀਂ ਘਰ ਰਹਿਣਾ ਕਿ ਜਾਂ ਨਹੀਂ ਰਹਿਣਾ।
ਤੇ ਟੈਨਸ਼ਨ ਮੈਨੂੰ ਵੀ ਤੇ ਹੈਗੀ ਆ, ਮੈਂ ਵੀ ਹੁਣ ਘਰ ਵਾਲੀ ਆ।
ਨਾ ਟੈਨਸ਼ਨ ਬਹੁਤ ਆ ਤੈਨੂੰ।
ਚੱਲ ਜਾਓ ਫਿਰ ਜੇ ਜਾਣਾ ਵਾ ਤੇ।
ਚੱਲ ਠੀਕ ਆ, ਹੁਣ ਮੈਂ ਤੈਨੂੰ ਪੈਸੇ ਲਿਆ ਕੇ ਦੱਸੂਗਾ ਉੱਥੋਂ।
ਉਹ ਚੱਲ ਜਾਓ।
ਪੈਸਿਆਂ ਦਾ ਤਾਂ ਕੀ ਪਤਾ ਆਉਣੇ ਆ ਕਿ ਨਹੀਂ ਆਉਣੇ। ਉਹ ਤਾਂ ਅੱਗੇ ਭੁੱਖ ਨੂੰ ਟੱਕਰਾਂ ਮਾਰਨ ਦੀ ਆ ਵੀ ਜਿਹੜਾ ਦੋ ਲੱਖ ਆਉਂਦਾ ਉਹ ਹੀ ਸਹੀ, ਉਹ ਪੈਸੇ ਦੇਣ ਦੀ ਆ। ਮੈਨੂੰ ਤਾਂ ਕਿਸੇ ਪਾਸਿਓਂ ਆਸ ਲੱਗਦੀ ਨਹੀਂ ਕਿ ਉਹ ਪੈਸੇ ਦਊਗੀ, ਆਪਣੇ ਕੋਲੋਂ ਹੀ ਬਸ ਲਾਈ ਜਾਂਦੇ ਆ। ਚੱਲ ਨਾ ਦੇ ਵੀ ਦਊਗੀ, ਉਹਨੇ ਕੁ ਤਾਂ ਅੱਗੇ ਉਹ ਲੈ ਵੀ ਗਈ ਆ। ਜੇ ਦੇ ਦਊਗੀ ਵੀ ਹੁਣ ਚੰਗੀ ਬਣਨ ਦੀ ਮਾਰੀ ਵੀ ਲੈ ਵੀ ਮੈਂ ਬੜਾ ਭਰਾ ਦਾ ਸੋਚਿਆ। ਮੈਨੂੰ ਬੜਾ ਭੁੱਲ ਵਾ ਇਹਨਾਂ ਦੀ।
ਰਮਨ ਮਾਰਾ ਹੀ ਵੇਲੇ ਚੱਕਰ।
ਰਾਤੀ ਤਾਂ ਤੁਹਾਨੂੰ ਮੈਂ ਦੱਸਿਆ ਨਹੀਂ ਸੀ, ਤੁਸੀਂ ਪਨੀਰੀ ਲੈ ਕੇ ਲੇਟ ਆਏ ਸੀ ਤੇ ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਥੱਕੇ ਹਾਰੇ ਆਏ ਆ, ਇਹ ਵੀ ਘੜੀ ਰੋਟੀ ਪਾਣੀ ਖਾ ਕੇ ਤੇ ਆਰਾਮ ਕਰਨ।
ਹਾਂ। ਅੱਛਾ।
ਤੇ ਤੁਹਾਡੇ ਬਾਅਦ ਚ ਮੈਂ ਹਵੇਲੀ ਨਹੀਂ ਗਈ।
ਆਹੋ।
ਮੈਂ ਕਿਹਾ ਚੱਲ ਫੇਰਾ ਮਾਰ ਕੇ ਆਉਂਦੀ ਆ ਤੇ ਡੰਗਰਾਂ ਨੂੰ ਪਾਣੀ ਪੂਣੀ ਡਾ ਕੇ ਤੇ ਬਾਹਰ ਕੱਢ ਆਉਂਗੀ, ਗਰਮੀ ਬੜੀ ਆ ਤੇ ਤੁਸੀਂ ਵੀ ਉੱਥੇ ਲੇਟ ਆਉਣਾ ਸੀ ਤੇ ਮੈਂ ਕਿੱਥੇ ਲੱਗੇ ਰਹੋਗੇ।
ਹੂੰ ਹੂੰ। ਅੱਛਾ। ਹਾਂ ਹਾਂ।
ਉਹ ਫਿਰ ਜੀਵਨ ਨੇ ਮੈਨੂੰ ਵੇਖਿਆ ਕੰਧ ਥਾਣੀ ਹਵੇਲੀ ਆਈ ਆ, ਉਹਨੇ ਪੈਸੇ ਤੁਹਾਨੂੰ ਦੱਸਿਆ ਨਹੀਂ ਵੀ ਦੋ ਲੱਖ ਦੀ ਹਾਂ ਕੀਤੀ ਸੀ, ਉਹ ਉੱਥੇ ਹੀ ਮੈਨੂੰ ਫੜਾ ਗਈ।
ਅੱਛਾ।
ਆਂਦੀ ਪਿਆ ਭੈਣ ਜੀ ਕਢਾ ਕੇ ਲਿਆਂਦੇ ਸੀ ਤੇ ਮੈਨੂੰ ਬੜਾ ਫਿਕਰ ਸੀਗਾ, ਮੈਂ ਆਉਣਾ ਘਰ ਹੀ ਤੇ ਮੈਂ ਕੰਧ ਥਾਣੀ ਤੁਹਾਨੂੰ ਵੇਖ ਲਿਆ ਤੇ ਮੈਂ ਕਿਹਾ ਚੱਲ ਮੈਂ ਫੜਾ ਆਉਂਦੀ ਆ, ਆਹ ਲਓ ਪੈਸੇ ਤੇ ਜਿਹਦੇ ਦੇਣੇ ਆ ਦੇ ਆਓ। ਤੇ ਮੈਨੂੰ ਇਹ ਦੱਸੋ ਤੁਸੀਂ ਵੀ ਇਕੱਲੇ ਦੇ ਆਓਗੇ ਕਿ ਜਾਂ ਉਹਨੂੰ ਨਾਲ ਮਨਜਿੰਦਰ ਨੂੰ ਖੜੋਗੇ?
ਰਮਨ ਮੇ ਨਹੀਂ, ਮੇਰਾ ਤੇ ਹੁਣ ਉਹਦੇ ਨਾਲ ਬਹਿਣਾ ਖਲੋਣ ਨਹੀਂ ਆ, ਜ਼ਿਆਦਾ ਤਾਂ ਉਹਦਾ ਹੀ ਆ, ਮਨਜਿੰਦਰ ਦਾ ਹੀ, ਤੇ ਉਹਨੂੰ ਨਾਲ ਲੈ ਕੇ ਤੇ ਦੇ ਆਉਂਦੇ ਆ।
ਆਹੋ। ਨਾਲੇ ਆ ਵੀ ਰਕਮ ਦੀ ਗੱਲ ਵਾ।
ਮੇਰੀ ਇੱਕ ਗੱਲ ਸੁਣ ਰਮਨ, ਚੱਲ ਹੈ ਤੇ ਦੋਵੇਂ ਜੀ ਵਿਚਾਰੇ ਚੰਗੇ ਆ, ਪੈਸੇ ਜਿੰਨੇ ਮੰਗਣ ਡੇ ਸਾਨੂੰ ਦੇਈ ਜਾਣ ਡੇ ਆ, ਤੇ ਮੈਨੂੰ ਇਹ ਆ ਵੀ ਤੂੰ ਹਧਾਰ ਨਾ ਇਹਨਾਂ ਚੁੱਕੀ ਜਾ, ਨਾ ਚੁੱਕੀ ਜਾ ਯਾਰ।
ਹਾਂ। ਤੇ ਫਿਰ ਕੀ ਕਰਨਾ ਜੇ ਹੁਣ, ਆਪਣੇ ਨਾਲੋਂ ਤੇ ਉਹ ਚੰਗੇ ਆ। ਹੁਣ ਜੇ ਮੇਰੀ ਭਰਜਾਈ ਚੰਗੀ ਹੁੰਦੀ ਥੋੜਾ ਬਹੁਤਾ ਸਾਥ ਦਿੰਦੀ, ਜਦੋਂ ਉਹ ਨਹੀਂ ਇੰਨੇ ਜੋਗੀ ਹੈਗੇ ਤੇ ਫਿਰ ਕਿਤੇ ਨਾ ਕਿਤੇ ਤਾਂ ਅਸੀਂ ਟੱਕਰਾਂ ਮਾਰਦੀਆਂ ਹੀ ਆ। ਕੋਈ ਗੱਲ ਨਹੀਂ, ਮੋੜ ਦਾਂਗੇ। ਹਾਂ ਗੱਲ ਕਿਉਂ ਸੋਚਦੇ ਜੇ ਤੁਸੀਂ?
ਪਰ ਮੈਂ ਫੇਰ ਸੋਚਦਾ ਵੀ ਮਹੀਨੇ ਤੇ ਦੋਵਾਂ ਦੀ ਗੱਲ ਵਾ ਤੇ ਝੋਨੇ ਦੇ ਆਏ ਨੇ ਤੇ ਚੱਲ ਵਾਪਸ ਕਰ ਦਾਂਗੇ।
ਆਹੋ, ਵਾਪਸ ਕਰ ਦਾਂਗੇ। ਉਹ ਲੱਥ ਜਾਂਦੇ ਹੁੰਦੇ ਆ। ਹੋਰ ਜਿਹੜੇ ਆਪਣੇ ਖਰਚੇ ਆ ਨਾ ਉਹ ਘਟਾ ਲਾਂਗੇ, ਤੰਗੀ ਤੁਰਸ਼ੀ ਕੱਟ ਲਾਂਗੇ, ਕੋਈ ਗੱਲ ਨੀ ਗੀ, ਇਹ ਲਾ ਦਾਂਗੇ।
ਆਹੋ, ਇਹ ਤੇ ਤੇਰੀ ਗੱਲ ਠੀਕ।
ਲੀੜੇ ਕੱਪੜੇ ਤੋਂ ਬਿਨਾਂ ਸਰਦਾ ਵਾ, ਨਾ ਬਣਾਵਾਂਗੇ ਛੇ ਮਹੀਨੇ ਆਖਰਾ ਚੱਲੀ ਆ।
ਚੱਲ ਇਦਾਂ ਕਰ ਲੈਨੇ ਆ।
ਆਹੋ ਚੱਲ ਇਹ ਆ ਵੀ ਛੱਤ ਤੇ ਮਿਲ ਗਈ ਆ ਨਾ,
ਇਹ ਤਾਂ ਹੈ ਹੀ ਆ।
ਤੇ ਪੈਸੇ ਏਦਾਂ ਹੌਲੀ ਹੌਲੀ ਲੱਥ ਜਾਂਦੇ ਹੁੰਦੇ ਆ। ਜੇ ਕਹੀਏ ਨਾ ਵੀ ਇਕੱਠੇ ਕਰਕੇ ਤੇ ਫੇਰ ਘਰ ਬਾਹਰ ਬਣਾਈਏ, ਨਾ ਪੈਸੇ ਇਕੱਠੇ ਹੋਣੇ ਆ ਤੇ ਨਾ ਕੋਈ ਕੰਮ ਹੋਣਾ ਵਾ।
ਰਮਨ, ਅਸੀਂ ਉਹਨਾਂ ਦਾ ਦੇਣ ਕਿੱਦਾਂ ਦੇਵਾਂਗੇ? ਵੇਖ ਲੈ ਇੰਨੇ ਚੰਗੇ ਆ ਦੋਵੇਂ ਜੀ, ਜਿਹੜੀ ਚੀਜ਼ ਮੰਗੋ ਉਸ ਵੇਲੇ ਹਾਜ਼ਰ।
ਨਹੀਂ ਬੜੇ ਚੰਗੇ ਆ ਤੇ ਮੈਨੂੰ ਕਹਿਣ ਡਏ ਸੀ ਵੀ ਤੂੰ ਤੇ ਜਾਣ ਕੇ ਉਦੋਂ ਸਾਨੂੰ ਦੱਸਦੀ ਤੇ ਅਸੀਂ ਉਦੋਂ ਹੀ ਇੰਨੇ ਦੇ ਦੇਣੇ ਸੀਗੇ, ਤੇ ਘੜੀ ਘੜੀ ਉਹਨੂੰ ਲੋੜ ਹੀ ਨਹੀਂ ਕਹਿਣ ਦੀ। ਤੇ ਮੈਂ ਕਿਹਾ ਵੀ ਚੱਲ ਕੋਈ ਨਹੀਂ।
ਅਸੀਂ ਦੋ ਲੱਖ ਕਿਹਾ ਤੇ ਵਿਚਾਰੀ ਦੋ ਹੀ ਦੇਤਾ ਉਹਨਾਂ ਨੇ, ਤੇ ਦੋ ਹੁਣ ਫੇਰ ਦੇ ਗਈ ਆ।
ਆਹੋ। ਤੁਸੀਂ ਏਦਾਂ ਕਰੋ, ਘਰ ਨਾ ਪੈਸੇ ਰੱਖੋ, ਤੁਸੀਂ ਨਾ ਜਾਂ ਫੋਨ ਕਰ ਲਓ ਤੇ ਜਾਂ ਮੋਟਰਸਾਈਕਲ ਫੜੋ ਤੇ ਉਹਨਾਂ ਦੇ ਘਰ ਜਾਓ, ਉਹਨੂੰ ਨਾਲ ਲੈ ਕੇ ਤੇ ਫੜਾ ਕੇ ਤੇ ਕੰਮ ਨਿਬੇੜੋ।
ਹੂੰ।
ਮੈਨੂੰ ਫਿਕਰ ਲੱਗਾ ਰਹਿੰਦਾ ਵੀ ਰਕਮ ਘਰ ਪਈ ਆ।
ਚੱਲ ਏਦਾਂ ਕਰਦਾ ਫਿਰ ਮੈਂ ਮਨਜਿੰਦਰ ਨੂੰ ਨਾਲ ਲੈ ਕੇ ਤੇ ਦੇ ਹੀ ਆਉਣਾ ਹਨਾ।
ਦੇ ਆਓ। ਆਹੋ।
ਹਾਂ, ਚੱਲ ਠੀਕ ਹੈ, ਚੰਗਾ।
ਚੰਗਾ, ਆ ਜਾਓ ਛੇਤੀ ਤੇ ਫਿਰ ਚਾਹ ਪਾਣੀ ਬਣਾਉਣੇ ਆ ਫਿਰ।
ਆਹ ਛੇਤੀ ਆ ਜਾਣਾ।
ਚੰਗਾ।
ਠੀਕ।
ਚੱਲ ਇਹ ਆ ਵੀ ਪੈਸੇ ਦਿੱਤੇ ਹੋਣਗੇ ਨਾ, ਸਿਰ ਤੋਂ ਭਾਰ ਲੱਥਾ ਹੋਊਗਾ। ਇਹਨਾਂ ਨੇ ਤਾਂ ਲਾ ਹੀ ਦੇਣੇ ਆ, ਨਾਲੇ ਇਹਨਾਂ ਦੀ ਜਾਨ ਸੌਖੀ ਆ, ਇਹਨਾਂ ਨੂੰ ਐਡੀ ਪੈਸਿਆਂ ਦੀ ਲੋੜ ਵੀ ਨੀ ਗੀ। ਇਹਨਾਂ ਨੇ ਟਾਈਮ ਪਾਸ ਕਰ ਲੈਣਾ ਤੇ ਨਾ ਸਾਨੂੰ ਵੱਢ ਵੱਢ ਕੇ ਖਾਣਾ ਵਾ।
ਮੋਟਰਸਾਈਕਲ ਤੇ ਨਾਲ ਇੱਥੇ ਲੱਗਾ, ਘਰੇ ਹੀ ਹੋਣੇ ਆ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ੍ਰੀ ਅਕਾਲ ਲਵਲੀ, ਕੀ ਹਾਲ ਚਾਲ ਨੇ? ਬਸ ਵਧੀਆ। ਫੋਨ ਫਾਨ ਹੀ ਨਹੀਂ ਕੀਤਾ ਆਉਣ ਲੱਗਿਆ ਤੂੰ?
ਹੋਰ ਉਹ ਫੋਨ ਮੈਂ ਘਰੇ ਹੀ ਹੋਣੇ ਆ, ਕਿੱਥੇ ਜਾਣਾ ਉਹਨਾਂ ਨੇ ਗਰਮੀ 'ਚ, ਤਾਂ ਫਿਰ ਮੈਂ ਆ ਗਿਆ ਸਿੱਧਾ ਹੀ।
ਅੱਛਾ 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 ਅੱਛਾ। ਹੋਰ ਹੋਰ ਬਸ ਆਹ ਝੋਨੇ ਲੱਗ ਗਏ ਆ।
ਹੋਰ ਸੁਣਾਓ, ਝੋਨੇ ਝਾਨੇ ਕਿੱਦਾਂ ਲੱਗ ਗਏ? ਅੱਛਾ ਅੱਛਾ, ਗਏ ਨਹੀਂ ਅਜੇ ਕੰਮ ਤੇ?
ਨਹੀਂ ਯਾਰ, ਅੱਜ ਨਾ ਗਰਮੀ ਬੜੀ ਸੀ, ਛੁੱਟੀ ਕਰ ਲਈ ਮੈਂ, ਚੱਕਰ ਜੇ ਆਉਂਦੇ ਸੀ ਮੈਨੂੰ।
ਉਹ ਆਹੋ, ਹੁਣ ਸੀਜ਼ਨ ਕਿਹੜਾ ਹੈਗਾ ਵਾ, ਹੁਣ ਤੇ ਦੇ ਦਿੰਦੇ ਹੋਣੇ ਛੁੱਟੀ ਛਾਟੀ।
ਹਾਂ, ਤੇ ਉਹ ਉਹਨਾਂ ਨੂੰ ਕਹਿ ਤਾ, ਕਹਿੰਦੇ ਕੋਈ ਗੱਲ ਨਹੀਂ ਹੈ।
ਚੱਲ।
ਤੂੰ ਰੁਪਿੰਦਰ ਨੂੰ ਲੈ ਆਉਣਾ ਸੀ ਨਾਲ।
ਉਹ ਮੈਂ ਘਰ ਕੋਈ ਨਾ ਕੋਈ ਆ ਜਾਂਦਾ ਵਾ, ਫਿਰ ਮੈਂ ਤਾਂ ਹੀ ਆ ਗਿਆ ਵਾਂ।
ਅੱਛਾ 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 ਅੱਛਾ।
ਤੇ ਉਹ ਨਾਲੇ ਕੰਮ ਹੀ ਥੋੜ੍ਹਾ ਜਿਹਾ ਬੈਂਕ 'ਚ, ਤੇ ਉਹ ਭੈਣ ਤੋਂ ਬਿਨਾਂ ਹੋਣਾ ਨਹੀਂ। ਉਹ ਮਾਤਾ ਦੇ ਪੈਸੇ ਪੂਸੇ ਜੇ ਕਢਾਉਣੇ ਸੀ।
ਅੱਛਾ ਅੱਛਾ ਅੱਛਾ। ਠੀਕ ਆ ਠੀਕ ਆ।
ਤੇ ਮੈਂ ਚੱਲ ਉੱਥੇ ਵੀ ਘੜੀ ਲੱਗ ਜਾਣੀ ਆ, ਤੇ ਕਿੱਥੇ ਬੈਠੀ ਰਹੂਗੀ ਮੁੜ ਕੇ ਉਹ।
ਓਏ ਆਹੋ, ਇਹ ਤਾਂ ਗੱਲ ਹੈ ਹੀ ਆ।
ਫਿਰ ਮੁੜ ਕੇ ਮਗਰੋਂ ਕੋਈ ਆ ਗਿਆ ਤੇ ਫਿਰ ਉਹਨਾਂ ਕਹਿਣਾ ਵੀ ਘਰ ਜਿੰਦੇ ਵੱਜੇ ਆ।
ਇਹ ਤਾਂ ਹੈ।
ਘਰੇ ਹੀ ਆ ਭੈਣ ਕਿ ਜਾਂ ਗਏ?
ਓਏ ਇੱਥੇ ਇੱਥੇ ਰਮਨ, ਓਏ ਆ ਲਵਲੀ ਆਇਆ ਈ ਓ।
ਹਾਂਜੀ, ਆ ਗਈ ਜੇ।
ਹੋਰ ਪਿੰਡ ਸਭ ਠੀਕ ਠਾਕ ਆ ਨਾ?
ਹਾਂਜੀ, ਠੀਕ ਠਾਕ ਵਧੀਆ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ। ਹੋਰ ਲਵਲੀ, ਕੀ ਹਾਲ ਆ?
ਠੀਕ ਠਾਕ?
ਹਾਂ, ਠੀਕ ਠਾਕ, ਵਧੀਆ।
ਹਾਂਜੀ, ਠੀਕ ਠਾਕ ਵਧੀਆ ਜੀ।
ਤੇ ਤੂੰ ਰੁਪਿੰਦਰ ਨੂੰ ਲਿਆਂਦਾ ਨਾਲ?
ਉਹ ਮੈਂ ਤੇ ਉਹਨੂੰ ਆਖਿਆ ਸੀ ਤੇ ਉਹ ਕਹਿਣ ਡਈ ਵੀ ਮਗਰੋਂ ਕੋਈ ਆ ਹੀ ਜਾਂਦਾ ਵਾ, ਤੇ ਮੈਂ ਭਾਜੀ ਨੂੰ ਦੱਸਿਆ, ਨਾਲੇ ਕੰਮ ਹੀ ਤੇ ਮੈਂ ਉੱਥੇ ਟਾਈਮ ਲੱਗ ਜਾਣਾ ਵਾ।
ਹਾਂ। ਚੱਲ ਫੇਰ ਕੀ ਸੀਗਾ। ਅੱਛਾ ਅੱਛਾ, ਚੱਲ ਮੈਂ ਪਾਣੀ ਲਿਆਵਾਂ ਤੇਰੇ ਵਾਸਤੇ।
ਆਹ ਕੋਈ ਨੀ, ਲੈ ਆਓ। ਹੋਰ ਕਰਨ?
ਕਰਨ ਇੱਥੇ ਕਿਤੇ ਖੇਡਦਾ ਹੋਣਾ ਵਾ ਬਾਹਰ ਸੜਕ ਤੇ।
ਅੱਛਾ ਅੱਛਾ, ਜਾਂਦਾ ਸਕੂਲੇ ਉੱਦਾਂ?
ਹਾਂ, ਸਕੂਲ ਜਾਂਦਾ।
ਠੀਕ ਆ। ਆਹ ਗਰਮੀ ਬੜੀ ਆ, ਅੱਗੇ ਤੇ ਛੁੱਟੀਆਂ ਪਾਈਆਂ ਸੀ ਉਹਨਾਂ ਤੇ ਹੁਣ।
ਗਰਮੀ ਬੜੀ ਆ। ਆ ਹੁਣ ਹੀ ਖਤਮ ਹੋਈਆਂ ਛੁੱਟੀਆਂ ਉਹਦੀਆਂ ਵੀ।
ਆਹੋ।
ਸਾਰਾ ਸਾਰਾ ਦਿਨ ਤੇ ਫੋਨ ਵੇਂਹਦੇ ਰਹਿੰਦੇ ਸੀ ਬੱਚੇ।
ਉਹ ਆਹੋ, ਇਹ ਤੇ ਹੈ ਹੀ ਆ।
ਆਹ ਪੜ੍ਹਿਆ ਪੁੜਿਆ ਤੇ ਉਹਨੇ ਹੈ ਨਹੀਂ, ਉਹ ਇਦਾਂ ਹੀ ਚਲ ਗਿਆ ਸਕੂਲ।
ਡੰਗਰਾਂ ਦਾ ਕਿੱਦਾਂ, ਠੀਕ ਠਾਕ?
ਡੰਗਰ ਠੀਕ ਵਾ।
ਅੱਛਾ ਅੱਛਾ।
ਹਾਂ, ਮੱਝਾਂ ਦੋਵੇਂ ਠੀਕ ਆ।
ਉਧਰ ਵੀ ਜਾਂਦੇ ਹੋਣੇ ਸ਼ਾਮਾਂ ਜੀਆਂ ਨੂੰ?
ਉਹ ਸ਼ਾਮ ਨੂੰ ਉਧਰ ਵੀ ਚੱਲ ਜੀਦਾ ਵਾ, ਸਵੇਰੇ ਪਾਈ ਦੇ ਪੱਠੇ ਤੇ ਮੁੜ ਕੇ ਸ਼ਾਮ ਨੂੰ ਪਾਣੀ ਪੂਣੀ ਡਾਹ ਕੇ ਪਛਾਂ ਕਰ ਆਈਦੇ।
ਉਹ ਆ ਚੱਲ ਵਲਗਣ ਵੁਲਗਣ ਹੋਈ ਉੱਥੇ ਕੀ ਹੋਣ ਡਿਆ।
ਓਏ ਆ ਮੈਂ ਕਿਹਾ ਚੱਲ ਮਾੜਾ ਮੋਟਾ ਨਾ ਉੱਥੇ ਕੈਮਰਾ ਲਵਾ ਛੱਡਦੇ, ਚੱਲ ਧਿਆਨ ਰਹਿੰਦਾ ਉਦਾਂ ਤੇ।
ਉਹ ਆਹੋ, ਚੱਲ ਇਹ ਠੀਕ ਵਾ ਉੱਦਾਂ।
ਜੀਵਨ ਹੋਣਾ ਦਾ ਬੜਾ ਲਾਗੇ ਹੈਗਾ ਵਾ।
ਲੈ ਲਵਲੀ ਪਾਣੀ।
ਹਾਂ ਹਾਂ।
ਹੋਰ ਝੋਨਾ ਝਾਨਾ ਲੱਗ ਗਿਆ ਸਾਰਾ, ਮੁੱਕ ਗਿਆ ਕੰਮ?
ਹਾਂ, ਝੋਨੇ ਦਾ ਮੁੱਕ ਗਿਆ।
ਅੱਛਾ ਅੱਛਾ।
ਪਾਣੀ ਪੂਣੀ ਛੱਡਿਆ ਸੀ ਤੇ ਉਹ ਵੇ ਆਇਆ ਸੀ।
ਠੀਕ ਆ। ਤੇ ਮੈਂ ਤੇ ਕਿਹਾ ਚੱਲ ਰੁਪਿੰਦਰ ਵੀ ਆ ਜਾਂਦੀ, ਘੜੀ ਫਿਰ ਤੁਰ ਜਾਂਦੀ ਉਹ ਵੀ।
ਚੱਲ ਕੋਈ ਗੱਲ ਨਹੀਂ, ਫੇਰ ਆ ਜੂਗੀ ਆਪੇ, ਫੇਰ ਰਾਤ ਤੇ ਆਵਾਂਗੇ ਕਿਤੇ।
ਅੱਛਾ।
ਉਹ ਚੱਲ ਹੁੰਦਾ ਹੀ ਆ ਡੇਰੇ ਦਾ ਕੰਮ ਆ ਕਿ ਫਿਰ ਸੋਚਦੇ ਆ ਵੀ ਕਿਤੇ
ਆਹੋ।
ਆਹੋ, ਇਹ ਤਾਂ ਗੱਲ ਹੈ ਵਾ, ਅੱਜ ਕੱਲ ਸਮਾਂ ਨੀਗਾ ਚੰਗਾ।
ਸਮਾਂ ਨਹੀਂ ਆ
ਉਹ ਅੱਗੇ ਫਿਰ ਮਾਤਾ ਨੂੰ ਛੱਡ ਕੇ ਆ ਜਾਈਦਾ ਸੀ ਤੇ ਹੁਣ
ਹਾਂ, ਚੋਰੀਆਂ ਚਾਰੀਆਂ ਬੜੀਆਂ ਵਾ ਤੇ ਇੱਕ ਜਣਾ ਘਰ ਵੀ ਚਾਹੀਦਾ ਵਾ।
ਨਾ ਇੱਕ ਜਣਾ ਚਾਹੀਦਾ।
ਹਾਂ, ਪਿੰਡ 'ਚ ਹੋਵੇ ਫੇਰ ਨੀ ਕੋਈ ਗੱਲ ਹੁੰਦੀ, ਤੇ ਡੇਰੇ ਤੇ ਔਖਾ ਹੋ ਜਾਂਦਾ ਵਾ।
ਆਹੋ। ਕੋਈ ਗੱਲ ਨਹੀਂ, ਫੇਰ ਆਵਾਂਗੇ ਕਿਤੇ।
ਹੋਰ ਸੁਣਾ, ਠੀਕ ਠਾਕ ਸਭ?
ਬਸ ਠੀਕ ਠਾਕ ਆ। ਉਹੀ ਮੈਂ ਕਿਹਾ ਮਾਤਾ ਦੇ ਪੈਸੇ ਜੇ ਕਢਾ ਲਈਏ, ਉਹ ਡੇ ਫੋਨ ਕਰਨ ਬੈਂਕ ਵਾਲੇ ਵੀ ਚੱਲ ਕਰਾ ਲਓ ਜਿੱਦਾਂ ਵੀ ਕਰਾਉਣਾ ਵਾ ਤੁਸੀਂ।
ਅੱਛਾ ਅੱਛਾ।
ਤੇ ਉਹ ਤੁਹਾਡੇ ਵੀ ਸਾਈਨ ਸੂਨ ਹੋਣੇ ਸੀ ਨਾ ਉੱਥੇ।
ਕੋਈ ਗੱਲ ਨਹੀਂ,
ਹਾਂ।
ਰਮਨ, ਚਾਹ ਪਾਣੀ ਦਾ ਕੰਮ ਤੁਸੀਂ ਬਾਅਦ ਚ ਕਰ ਲਈ ਤੇ ਲਵਲੀ ਦੇ ਨਾਲ ਜਾ ਤੇ ਪੈਸੇ ਕਢਵਾ ਕੇ ਤੈਨੂੰ ਦੇ ਗਿਆ।
ਸਾਈਨ ਹੋਣੇ ਤੇ ਮੈਂ ਕੋਈ ਨਹੀਂ, ਚਾਹ ਤੇ ਪਿਆਲਾ ਮੈਂ ਇਹਨੂੰ। ਆ ਵੇਖੋ ਮੈਂ ਕੱਪੜੇ ਪਾਏ ਆ ਤੇ ਇਦਾਂ ਹੀ ਮੈਂ ਨਾਲ ਚੱਲ ਜਾਣਾ ਵਾ। ਕੋਈ ਗੱਲ ਨਹੀਂ, ਉੱਥੇ ਜਿੱਦਾਂ ਵੀ ਹੋਊਗਾ ਤੇ ਮੈਂ ਸਾਈਨ ਕਰ ਦਿੰਦੀ ਆ।
ਉਹ ਚੱਲ ਫਿਰ ਸਾਰੇ ਜਣੇ ਬਹਿ ਕੇ ਚਾਹ ਪਾਣੀ ਪੀ ਲਾਂਗੇ।
ਆਹੋ, ਉੱਥੇ ਵੱਧ ਤੋਂ ਵੱਧ ਅੱਧਾ ਘੰਟਾ ਲੱਗ ਜੂ, ਕਿੰਨਾ ਕੁ ਲੱਗਣਾ।
ਅੱਧਾ ਘੰਟਾ ਲੱਗ ਜੂਗਾ।
ਹੋ ਆਈਏ ਫਿਰ ਅਸੀਂ।
ਆਹੋ ਜਾਓ ਤੁਸੀਂ ਆਓ।
ਕੋਈ ਚਾਹੀਦਾ ਉੱਥੇ ਪ੍ਰੂਫ ਪ੍ਰਾਫ ਕੀ ਚਾਹੀਦਾ?
ਪ੍ਰੂਫ ਆਪਣਾ ਆਧਾਰ ਕਾਰਡ ਹੀ ਲੈ ਲਓ।
ਅੱਛਾ।
ਆਹ ਤੇ ਬਸ ਉਹ ਹੀ ਲੱਗਣਾ, ਹੋਰ ਉੱਥੇ ਕੀ ਲੱਗਣਾ।
ਚੱਲ ਕੋਈ ਨਹੀਂ, ਮੈਂ ਆਧਾਰ ਕਾਰਡ ਲੈ ਲੈਂਦੀ ਹਾਂ।
ਆਹੋ।
ਆਹੋ ਸੈਂ ਸੂਨ ਤੇ ਫਿਰ ਹੋਣਾ ਹੀ ਹੈ ਇਹਦੇ।
ਉਹ ਆਹ ਸੈਨ ਫਿਰ ਉਹ ਕਹਿਣ ਡੇ ਸੀ ਵੀ ਨਾਲ ਹੀ ਲੈ ਕੇ ਆਇਓ ਆਪਣੀ ਭੈਣ ਨੂੰ।
ਅੱਛਾ ਅੱਛਾ ਅੱਛਾ।
ਆਹੋ।
ਚੱਲ ਨਹੀਂ ਕੋਈ ਗੱਲ ਨਹੀਂ, ਲੈ ਜਾ ਤੂੰ ਨਾਲ ਕੇ।
ਹਾਂ।
ਇਹ ਕਿਹੜੀ ਗੱਲ ਆ, ਮਾਰੋ ਚੱਕਰ।
ਚਲੋ ਆ ਗਏ ਫਿਰ ਅਸੀਂ ਹੋ ਗਏ ਹੈਂ। ਹਾਂ।
ਚਲੋ ਠੀਕ ਆ, ਆਧਾਰ ਕਾਰਡ ਮੈਂ ਲੈ ਲਿਆ ਵਾ।
ਚੱਲ ਠੀਕ ਆ।
ਤੇ ਮੈਂ ਕਰਨ ਵਾਲਾ ਫੋਨ ਨਾਲ ਲੈ ਲੈਂਦੀ ਆ।
ਲੈ ਜਾ ਲੈ ਜਾ।
ਹਨਾ, ਜੇ ਟਾਈਮ ਲੱਗ ਜੂਗਾ ਤੇ ਫਿਰ ਚੱਲ ਬੰਦਾ ਵੀ ਕਰ ਕੁਰ ਦਿੰਦਾ ਘਰ ਵੀ ਆ ਜਾ।
ਉਹਨਾਂ ਨੂੰ ਪੁੱਛ ਲਿਓ ਨਾ ਵੀ ਹੋਰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਹੈ, ਜੇ ਕਹਿਣਗੇ ਤੇ ਫਿਰ ਲੈ ਜਾਇਓ।
ਇਹੋ ਹੀ ਚਾਹੀਦਾ ਹੋਣਾ ਵਾ ਪ੍ਰੂਫ, ਤੇ ਜਿਹੜੀ ਫੋਟੋ ਫਾਟੋ ਕਰਨੀ ਆ ਉਹ ਅੱਜ ਕੱਲ੍ਹ ਇਦਾਂ ਹੀ ਕਰ ਲੈਂਦੇ ਆ, ਤੇ ਮੈਂ ਨਾਲ ਹੀ ਹੋਣਾ, ਮੇਰੀ ਫੋਟੋ ਕਰ ਲੈਣਗੇ ਉੱਥੇ।
ਚੱਲ ਜਾਓ ਫਿਰ ਕ- ਕਰੋ।
ਚੱਲ ਕੋਈ ਨਹੀਂ, ਮੈਂ ਆਣ ਕੇ ਚਾਹ ਪਾਣੀ ਬਣਾਉਣੀ ਆ। ਚੰਗਾ।
ਆ ਚੱਲ ਕੋਈ ਗੱਲ ਨੀ, ਜਾਓ।
ਇਹਨੇ ਗੱਲ ਕੀਤੀ ਹੋਣੀ ਪਹਿਲਾਂ ਉਹਨਾਂ ਦੇ ਨਾਲ, ਛੇਤੀ ਆ ਜਾਣਾ ਵਾ।
ਮੈਂ ਜਨਾ ਕੀਤੀ ਹੋਣੀ ਆ ਗੱਲਬਾਤ ਇਹਨੇ ਸਾਰੀ।
ਆਹੋ ਚੱਲ ਕੋਈ ਨਹੀਂ, ਬਹੁਤ ਹੀ ਤੇ ਕਰਨ ਆਊਗਾ ਨਾ ਤਾਂ ਉਹਨੂੰ ਵੀ ਕਹੋ ਵੀ ਗਰਮੀ 'ਚ ਨਾ ਜਾਵੀਂ ਕਿਤੇ ਵੀ, ਇੱਥੇ ਆਰਾਮ ਨਾਲ ਬਹਿ।
ਹਾਂ, ਮੈਂ ਦੱਸ ਦਿੰਦਾ ਵੀ ਮਾਮਾ ਆਇਆ ਤੇਰਾ।
ਆਹੋ।
ਹਾਂ ਚੰਗਾ।
ਚੱਲ ਚੱਲ ਤੇ ਗਏ ਹੀ ਆਏ। ਏਦਾਂ ਕਰਦੀ, ਭੂਆ ਜੀ ਨੂੰ ਫੋਨ ਲਾਉਣੀ ਆ ਭਲਾ ਮਗਰੋਂ, ਭਲਾ ਉਹ ਕੀ ਕਹਿੰਦੇ, ਉਹਨਾਂ ਨੂੰ ਦੱਸਦੀ ਆ ਵੀ ਏਦਾਂ ਕਰਕੇ ਗੱਲਾਂ ਬਾਤਾਂ ਇਹ ਬਣਨ ਦੀਆਂ ਵਾ ਘਰ ਦੇ ਵਿੱਚ। ਲਾ ਕੇ ਵੇਖਨੀ ਆ ਭਲਾ ਜੇ ਚੁੱਕ ਲੈਣਗੇ ਤੇ। ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ। ਵਧੀਆ ਵਧੀਆ, ਤੁਸੀਂ ਦੱਸੋ ਆਪਣਾ। ਅੱਛਾ ਅੱਛਾ। ਨਹੀਂ ਯਾਦ ਕੀ ਕਰਨਾ ਵਾ, ਏਦਾਂ ਹੀ ਬਸ। ਹਾਂਜੀ ਹਾਂਜੀ। ਕੁਛ ਨੀ, ਬਸ ਬੈਠੀ ਸੀ। ਭੂਆ ਜੀ ਗਰਮੀ ਬੜੀ ਆ ਤੇ ਕਰਨਾ ਕੀ ਆ। ਹਾਂਜੀ ਹਾਂਜੀ, ਇਹ ਵੀ ਠੀਕ ਠਾਕ ਨੇ, ਗਏ ਆ ਅੱਜ ਆਪਣੀ ਭੈਣ ਦੇ ਕੋਲ। ਆ ਕੰਮ ਕੁੰਮ ਕਾਹਦਾ ਹੋਣਾ ਵਾ ਭੂਆ ਜੀ, ਤੁਹਾਨੂੰ ਉਹੀ ਦੱਸਿਆ ਸਹੀ ਸੀ ਅੱਗੇ ਵੀ ਕਿ ਪੈਸੇ ਪੂਸੇ ਜਿਹੜੇ ਹੁਣ ਮੰਮੀ ਦੇ ਨਾਂ ਹੈਗੇ ਸੀ, ਉਹ ਹੁਣ ਕਢਾਉਣ ਕਢਾਉਣ ਡਏ ਆ। ਤੇ ਉਹ ਕੀਤਾ ਸੀ ਬੈਂਕ ਦੇ ਵਿੱਚ ਫੋਨ ਮੈਨੇਜਰ ਨੂੰ, ਇਹਨਾਂ ਨੇ ਪੁੱਛਿਆ ਸੀ ਤੇ ਉਹ ਕਹਿੰਦਾ ਸੀ ਕਿ ਮਤਲਬ ਵੀ ਭੈਣ ਦਾ ਵੀ ਨਾਲ ਮਤਲਬ ਵੀ ਲੱਗਣੇ ਆ ਨਾਲ ਪ੍ਰੂਫ। ਆਹੋ ਆਹੋ, ਤੇ ਕੁੜੀ ਦਾ ਵੀ ਨਾਲ ਲੱਗਣਾ ਹੀ ਆ। ਹੁਣ ਜੇ ਉਹ ਸਹਿਮਤ ਹੋਊਗੀ ਵੀ ਮੈਂ ਦੇਣੇ ਆ ਪੈਸੇ ਚਾਹੇ ਕਿੱਦਾਂ, ਤੇ ਫੇਰ ਹੀ ਉਹ ਦੇਣਗੇ ਹਨਾ। ਤੇ ਜੇ ਆਖੂਗੀ ਕਿ ਮੈਂ ਰੱਖਣੇ ਆ, ਤੇ ਅੱਵਲ ਤੇ ਰੱਖਣੇ ਹੀ ਆ ਉਹਨੇ, ਦੇਣ ਦਾ ਤੇ ਮੈਨੂੰ ਪਤਾ ਵਾ ਜਿੰਨੇ ਕੁ ਦੇਣੇ ਆ।
ਹਾਂਜੀ। ਉਹੋ ਹੀ ਨਾ ਇਹੀ ਗੱਲ ਤੇ ਮੈਂ ਆਖੀ ਸੀ ਕਿ ਪੈਸਿਆਂ ਪਿੱਛੇ ਤੇ ਅੱਗੇ ਹੀ ਉਹ ਮਰ ਜਾਂਦੀ ਹੁੰਦੀ ਆ, ਤੇ ਹੁਣ ਤੇ ਫੇਰ ਚੱਲ ਸੁੱਖ ਨਾ ਹੋਣਾ ਵਾ ਵੀ ਚੱਲ ਬਥੇਰੇ ਹੋਣੇ ਆ। ਨਾ। ਨਾ ਨਾ, ਮੈਂ ਨਹੀਂ ਗਈ ਹੈਗੀ ਨਾਲ, ਇਹੀ ਗਏ ਆ ਇਕੱਲੇ। ਫਿਰ ਮੈਂ ਕਿਹਾ ਆਖਣਗੇ ਵੀ ਖਰੇ ਪੈਸਿਆਂ ਦੀ ਮਾਰੀ ਮਗਰ ਮਗਰ ਤੁਰੀ ਫਿਰਦੀ, ਮੈਨੂੰ ਕੀ ਲੋੜ ਆ ਹਨਾ ਜਾਣ ਦੀ। ਜੇ ਤੇ ਦਊ ਤਾਂ ਵੀ ਠੀਕ, ਨਾ ਦਊਗੀ ਤੇ ਤਾਂ ਵੀ ਕੋਈ ਗੱਲ ਨਹੀਂ। ਜਿੱਥੇ ਅੱਗੇ ਇੰਨਾ ਕੁਛ ਲੱਗ ਗਈ, ਉੱਥੇ ਇਹ ਵੀ ਚਲ ਜਾਣਗੇ ਤੇ ਉੱਥੇ ਕਿਹੜਾ ਸਾਨੂੰ ਫਰਕ ਪੈਣਾ ਕੋਈ। ਹਾਂਜੀ ਹਾਂਜੀ। ਆ ਨਹੀਂ, ਗੱਲ ਤੇ ਤੁਹਾਡੀ ਵੀ ਸਹੀ ਆ, ਪਰ ਇਹਨਾਂ ਨੂੰ ਕੌਣ ਸਮਝਾਵੇ। ਇਹ ਤੇ ਕਹਿੰਦੇ ਆ ਕਿ ਨਾ ਬਸ ਭੈਣ ਹੀ ਭੈਣ ਵਾ, ਉਹ ਹੈ ਹੀ ਬੜੀ ਚੰਗੀ ਆ, ਏਦਾਂ ਵਾ ਓਦਾਂ ਵਾ। ਮੈਂ ਚੰਗੀ ਆ ਤੇ ਫਿਰ ਦੇਈ ਜਾਓ। ਹਾਂਜੀ। ਨਹੀਂ ਨਹੀਂ, ਆਵਾਂਗੇ ਕੋਈ ਨਹੀਂ, ਵੇਖਾਂਗੇ। ਹਾਲੇ ਤੇ ਆ ਮੌਸਮ ਜਿਹਾ ਥੋੜਾ ਹੁੰਦਾ ਨਾ ਸਹੀ, ਫਿਰ ਕੋਈ ਨਹੀਂ ਆਵਾਂਗੇ, ਨਾਲ ਲੈ ਕੇ ਆਵਾਂਗੇ ਨਾਲ। ਤੁਸੀਂ ਮਾਰਿਓ ਫੇਰਾ, ਕਦੋਂ ਦੇ ਆਏ ਆ। ਹਾਂਜੀ। ਆਹੋ, ਨਹੀਂ ਚੱਲ ਆਇਓ ਕੋਈ ਨਹੀਂ ਕਿਸੇ ਦਿਨ ਤੇ ਫਿਰ ਬਹਿ ਕੇ ਕਰਾਂਗੇ ਗੱਲਾਂ ਬਾਤਾਂ ਹੈਂ। ਠੀਕ ਠੀਕ ਆ। ਬਸ ਹੋਰ ਠੀਕ ਜੇ ਗੱਲਾਂ ਬਾਤਾਂ, ਤੁਹਾਨੂੰ ਪਤਾ ਹੀ ਆ। ਬਸ ਇਹੀ ਰੋਜ਼ ਦਿਹਾੜੀ ਕਦੀ ਕੋਈ ਗੱਲ ਕਦੀ ਕੋਈ ਗੱਲ। ਹਾਂਜੀ। ਚਲੋ ਠੀਕ ਆ, ਫਿਰ ਮੈਂ ਨਾ ਰੱਖਦੀ ਆ, ਕਰੂੰਗੀ ਫੇਰ ਆਉਂਦੇ ਆ ਤੇ। Okay okay. ਚੱਲ ਇੰਨੀ ਕੁ ਗੱਲ ਭੂਆ ਨੂੰ ਦੱਸਤੀ ਆ ਨਾ, ਇਹਦੇ ਨਾਲ ਇਹ ਕਿ ਇਹਨਾਂ ਨੂੰ ਵੀ ਪਤਾ ਹੋਊਗਾ ਵੀ ਚੱਲ ਪੈਸੇ ਸਾਰੇ ਇਹਨਾਂ ਨੇ ਤੇ ਨਹੀਂ ਨਾ ਰੱਖੇ, ਕੁੜੀ ਨੇ ਵੀ ਤੇ ਕੁਛ ਨਾ ਕੁਛ ਵਿੱਚੋਂ ਰੱਖਿਆ ਹੀ ਹੈ ਨਾ। ਫੇਰ ਕੱਲ ਨੂੰ ਰਿਸ਼ਤੇਦਾਰਾਂ ਵਿੱਚ ਕਹਿੰਦੀ ਫਿਰੂਗੀ ਵੀ ਲੈ ਵੀ ਮੈਂ ਕੋਈ ਪੈਸਾ ਨਹੀਂ ਰੱਖਿਆ ਜਾਏ ਕਿੱਦਾਂ ਵਾ। ਇਹ ਕੀ ਪਹਿਲਾਂ ਹੀ ਪਤਾ ਹੋਊਗਾ ਨਾ ਤੇ ਚੰਗੀ ਗੱਲ ਵਾ। ਹਾਲੇ ਤੱਕ ਆਏ ਨਹੀਂ ਆ। ਸਾਰਾ ਕੰਮ ਵੀ ਕਰ ਲਿਆ ਆ, ਰੋਟੀ ਪਾਣੀ ਵੀ ਪਕਾ ਲਿਆ ਵਾ, ਤਾਂ ਹਾਲੇ ਤੱਕ ਨਹੀਂ ਮੋੜੇ। ਪਤਾ ਨਹੀਂ ਹੁਣ ਉੱਥੇ ਕੀ ਕਰਨ ਦੇ ਆ ਤੇ ਕੀ ਨਹੀਂ ਕਰਨ ਦੇ ਹੈਗੇ। ਮੈਨੂੰ ਲੱਗਦਾ ਪੈਸੇ ਪੂਸੇ ਦੇ ਕੇ ਨਾ ਫੇਰ ਹੀ ਇਹ ਆਉਣਗੇ, ਉਦਾਂ ਇਹਨਾਂ ਨੇ ਕਿੱਥੋਂ ਆਉਣਾ ਵਾ। ਪਤਾ ਨਹੀਂ ਹੁਣ ਘਰ ਆਉਣਗੇ ਤੇ ਫੇਰ ਹੀ ਪਤਾ ਲੱਗੂਗਾ ਕੀ ਗੱਲਬਾਤ ਉੱਥੇ ਬਣੀ ਆ ਤੇ ਕੀ ਨਹੀਂ। ਹੁਣ ਜਿੰਨ ਤੱਕ ਆਉਂਦੇ ਨਹੀਂ ਹੁਣ ਤੱਕ ਤੇ ਧਿਆਨ ਜਾ ਹੋਇਆ ਵਾ ਮੇਰਾ ਵੀ ਮਗਰ, ਕਦੀ ਐ ਨੂੰ ਵੇਖ ਕਦੀ ਇੱਧਰ ਵੇਖ, ਆਉਂਦੇ ਲੱਭਦੇ ਹੀ ਨਹੀਂ ਗੇ ਹਾਲੇ। ਚਲ ਕੋਈ ਨਹੀਂ, ਵੇਹਨੀ ਆ ਘੜੀ ਬਾਹਰ ਜਾ ਕੇ।
ਲਵਲੀ, ਮੇਰੀ ਗੱਲ ਸੁਣ ਬਾਊ, ਤੂੰ ਮੈਨੂੰ ਨਾ ਬੱਸ ਤੇ ਬਾਹਲ ਦੇ ਤੇ ਤੈਨੂੰ ਵੀ ਹਨੇਰਾ ਹੋ ਜਾਣਾ ਵਾ ਤੇ ਤੂੰ ਚੱਲ ਜਾ ਪਿੰਡ।
ਹਾਂਜੀ। ਉਹ ਨਹੀਂ ਨਹੀਂ, ਮੈਂ ਹੁਣ ਤੁਹਾਡੇ ਨਾਲ ਹੀ ਜਾਂਦਾ ਵਾ, ਭਾਈ ਨੇ ਕਹਿਣਾ ਦੱਸ ਘਰੋਂ ਲੈ ਗਿਆ ਤੇ ਰਾਹ 'ਚ ਤਾਰਤਾ ਵਾ।
ਹਾਂ। ਮੈਨੂੰ ਇਹ ਆ ਫਿਰ ਰੁਪਿੰਦਰ ਵੀ ਇਕੱਲੀ ਆ ਘਰ ਤੇ ਉਡੀਕਦੀ ਹੋਊਗੀ।
ਕੋਈ ਗੱਲ ਨਹੀਂ, ਉੱਥੇ ਹੋਰ ਘੰਟਾ ਬਹਿ ਜੂਗੀ, ਕੁਛ ਨਹੀਂ ਹੁੰਦਾ।
ਵੇਖ ਲਾ ਤੇ ਬਾਕੀ ਮੇਰੀ ਗੱਲ ਸੁਣ, ਜਿੱਥੇ ਵੀ ਕਿਤੇ ਲੋੜ ਵਾ ਨਾ ਤੂੰ ਮੈਨੂੰ ਦੱਸ ਤੇ ਮੇਰੇ ਕੋਲ ਸਾਈਨ ਕਰਾ ਲਾ।
ਹਾਂਜੀ।
ਓਏ ਉਹ ਚਲੋ ਕੋਈ ਨਹੀਂ ਕਰਾ ਲਿਆ ਕਰਾਂਗੇ, ਤੁਸੀਂ ਬੈਠੋ। ਲੈਣੇ ਆ। ਮੈਂ ਤੈਨੂੰ ਆਖਣ ਵੀ ਡਿਆ ਸੀ ਵੀ ਦੋ ਲੱਖ ਪਵਾ ਲਾ ਆਪਣੇ ਖਾਤੇ 'ਚ।
ਉਹ ਚੱਲ ਕੋਈ ਗੱਲ ਨਹੀਂ ਲਵਲੀ, ਲੋੜ ਹੋਊ ਤੇ ਮੈਂ ਤੈਨੂੰ ਦੱਸਣਾ ਵਾ, ਕਿਹਨੂੰ ਦੱਸਣਾ ਵਾ?
ਉਹ ਚੱਲ ਕੋਈ ਗੱਲ ਨਹੀਂ, ਉੱਥੇ ਦੋ ਲੱਖ ਨਾਲ ਕੀ ਹੋਣਾ ਸੀ? ਜੇ ਤੂੰ ਨਾ ਸਾਈਨ ਕਰਦੀ ਤੇ ਫੇਰ ਵੀ ਸਬਰ ਕਰਨਾ ਸੀ।
ਕਰਦੀ ਮੈਂ ਕਿਉਂ ਨਾ, ਮੈਂ ਸਾਈਨ ਕਰਨੇ ਸੀ। ਇਹ ਤੇਰੀ ਚੀਜ਼ ਵਾ ਤੇ ਤੈਨੂੰ ਚੰਗੀ ਲੱਗਦੀ ਆ। ਹੁਣ ਰੁਪਿੰਦਰ ਨੂੰ ਪਤਾ ਹੋਊਗਾ ਵੀ ਇੰਨੇ ਪੈਸੇ ਆ, ਕੀ ਕਹੂਗੀ ਵੀ ਭੈਣ ਨੇ ਨਾਲ ਜਾਣ ਦੇ ਪੈਸੇ ਲੱਲੇ ਆ। ਏਦਾਂ ਚੰਗੇ ਨਹੀਂ ਲੱਗੀਦਾ, ਭੈਣ ਭਰਾਵਾਂ ਦੇ ਰਿਸ਼ਤੇ ਵਿੱਚ ਫਿੱਕ ਪੈਂਦੀ ਆ।
ਉਹ ਚੱਲ ਕੋਈ ਗੱਲ ਨਹੀਂ, ਹੁਣ ਜੇ ਲੋੜ ਹੋਊਗੀ ਤੇ ਫਿਰ ਦੱਸ ਦਿਆ ਕਰੀ ਮੈਨੂੰ।
ਕੋਈ ਨਹੀਂ, ਮੈਂ ਦੱਸ ਦੂੰਗੀ।
ਆਹ।
ਲੰਮੇ ਪਏ ਜੇ?
ਆ ਗਏ ਜੇ?
ਭਾਜੀ ਮੈਨੂੰ ਲੱਗਦਾ ਸੁੱਤੇ ਸੀ।
ਓਏ ਆਹੋ,
ਲਾਈਟ ਲੱਗਦਾ ਬੰਦ ਹੋਈ ਆ।
ਬੜੀ ਛੇਤੀ ਆਏ ਜੇ ਤੁਸੀਂ।
ਉਹ ਆਹੋ, ਉੱਥੇ ਸਾਈਨ ਸੂਨ ਹੀ ਹੋਣੇ ਸੀ।
ਅੱਛਾ ਅੱਛਾ ਅੱਛਾ।
ਨਾਲੇ ਮੈਂ ਗੇਤਾ ਫੋਨ ਕੀਤਾ ਸੀ ਨਾ ਉਹਨਾਂ ਨੂੰ।
ਠੀਕ ਹੈ, ਮੈਂ ਜਰਾ।
ਉਹ ਹੈਗਾ ਹੀ ਬੰਦਾ ਉੱਥੇ ਲੱਗਾ ਵਾ ਤੇ ਉਹ ਆਂਦਾ ਮੈਂ ਕਰਾ ਦੂੰਗਾ ਗੇਤਾ ਹੀ ਤੁਹਾਡਾ।
ਅੱਛਾ ਅੱਛਾ, ਚੱਲ ਵਧੀਆ ਕੀਤਾ ਕਿ।
ਉਹ ਆ ਫਾਰਮ ਫੁਰਮ ਜਿਹੇ ਉਹਨੇ ਭਰ ਕੇ ਰੱਖੇ, ਪ੍ਰੂਫ ਉਹਨੂੰ ਮੈਂ ਸੈਂਡ ਕਰਤੇ ਸੀ ਗੇਤੇ, ਤੇ ਉਹ ਹੁਣ ਸਾਈਨ ਹੀ ਹੋਣੇ ਸੀ ਬਸ।
ਅੱਛਾ, ਠੀਕ ਆ। ਲੱਗੇ ਮਾਤਾ ਨੇ ਪੈਸੇ ਵਾਹਵਾ ਜੁੜੇ ਹੋਣੇ ਆ।
ਉਹ ਆਹੋ ਹੈਗਾ ਸੀ ਸੋਲਾਂ ਕੁ ਲੱਖ ਰੁਪਈਆ, ਮੈਂ ਪੁੱਛਿਆ ਸੀ ਉਹਨਾਂ ਨੂੰ।
ਅੱਛਾ ਅੱਛਾ।
ਪਹਿਲਾਂ ਪੁੱਛਿਆ ਸੀ ਉਹਨਾਂ ਨੂੰ ਤੇ ਇੰਨਾ ਕੁ ਹੈਗਾ।
ਚੱਲ ਇਹ ਆ ਵੀ ਮਾਤਾ ਤੁਹਾਡੀ ਨੇ ਮਿਹਨਤ ਬੜੀ ਕੀਤੀ ਸੀ।
ਉਹ ਆਹੋ ਇਹ ਤੇ ਹੈ ਹੀ ਆ। ਉਹ ਸਾਨੂੰ ਨਹੀਂ ਸਗੋਂ ਦਿੰਦੀ ਤੇ ਵੇਖ ਲਾ ਬੈਂਕ 'ਚ ਜਮ੍ਹਾਂ ਕਰਾਏ ਸੀ ਸਾਰੇ।
ਚਲੋ ਭਾਵੇਂ
ਉਹੀ ਤੇ ਲਵਲੀ ਗੱਲ ਵਾ, ਰੁਪਿੰਦਰ ਲੜਦੀ ਹੁੰਦੀ ਸੀ, ਉਹਦਾ
ਉਹ ਇਹ
ਆਹੋ।
ਇਰਾਦਾ ਸੀ ਵੀ ਕੁੜੀ ਨੂੰ ਸਭ ਕੁਝ ਦੇਈ ਜਾਂਦੀ ਆ, ਪਰ ਉਹ ਇੰਨੀ ਸ਼ਦੈਂਤ ਨਹੀਂ ਸੀ।
ਹੂੰ ਹੂੰ।
ਉਹਨੂੰ ਵੀ ਪਤਾ ਸੀ ਵੀ ਮੇਰੇ ਪੁੱਤ ਦਾ ਘਰ ਵਾ, ਮੈਂ ਸਾਰਾ ਕੁੜੀ ਨੂੰ ਥੋੜਾ ਦੇ ਦੇਣਾ।
ਉਹ ਆਹੋ ਇਹ ਤੇ ਹੈ ਹੀ ਆ।
ਉਹਨੂੰ ਵੀ ਸਮਝ ਚਾਹੀਦੀ ਸੀ ਵੀ ਸਾਡੇ ਜੋਗਾ ਹੀ ਡਈ ਆ ਬਣਾਉਣ, ਜੋ ਵੀ ਬਣਾਉਣ ਡਈ ਆ।
ਮੈਂ ਤੈਨੂੰ ਆਖਿਆ ਸੀ ਦੋ ਕੁ ਲੱਖ ਕਰਾ ਲਾ ਆਪਣੇ ਖਾਤੇ 'ਚ ਤੇ ਕਰਾਏ ਨਹੀਂ।
ਨਹੀਂ ਨਹੀਂ ਨਹੀਂ,
ਨਹੀਂ ਨਹੀਂ, ਕੋਈ ਨਹੀਂ, ਸਾਡਾ ਸਰਨ ਡਿਆ ਬੜੀ ਵਧੀਆ, ਸਾਡੀ ਹੁਣ ਜਾਨ ਸੌਖੀ ਆ ਤੇ ਐਵੇਂ ਤੈਨੂੰ ਤੰਗੀ ਕਿਉਂ ਦਈਏ।
ਹੂੰ। ਚੱਲ ਜੇ ਲੋੜ ਹੋਊਗੀ ਉਹ ਦੱਸ ਦਿਓ ਫਿਰ ਮੈਨੂੰ।
ਕੋਈ ਨਹੀਂ ਕੋਈ ਨਹੀਂ,
ਕੋਈ ਨੀ।
ਆਹੋ।
ਭੈਣ ਭਰਾ ਏਦਾਂ ਹੀ ਆਉਂਦੇ ਜਾਂਦੇ ਰਹਿਣ ਨਾ, ਚੰਗੇ ਲੱਗਦੇ ਆ। ਤੂੰ ਓਦਾਂ ਹੀ ਆ ਜਾ ਕਰ, ਮੈਨੂੰ ਇੰਨੀ ਬੜੀ ਖੁਸ਼ੀ ਆ ਵੀ ਮੇਰਾ ਵੀਰ ਆਇਆ ਵਾ।
ਆਹੋ। ਉਹ ਆਹੋ ਉਹ ਤੇ ਚਲੋ ਆਵਾਂਗੇ।
ਬਾਕੀ ਲਵਲੀ ਜੇ ਹੋਰ ਵੀ ਕਿਤੇ ਸਾਇੰਸ ਸੂਨ ਇਹਦੇ ਕਰਾਉਣੇ ਤੇ ਕਰਾ ਲਿਓ।
ਨਹੀਂ ਹੋਰ ਕਿੱਥੇ ਕਰਾਉਣੇ ਆ, ਇਹੋ ਬੈਂਕ 'ਚ ਹੀ ਸੀਗੇ।
ਅੱਛਾ ਅੱਛਾ ਅੱਛਾ।
ਆਹੋ। ਫਸਲ ਫੁਸਲ ਦੇ ਪੈਸੇ ਉਹਦੇ ਕੋਲ ਰਹਿੰਦੇ ਸੀ ਨਾ ਮਾਤਾ ਕੋਈ।
ਮਾਤਾ ਕੋਲ ਆਹੋ ਇਹ ਤੇ ਹੈ ਹੀ ਆ।
ਆਹੋ।
ਚੱਲ ਬਹੁਤ ਤੁਸੀਂ ਤੇ ਮੈਂ ਚਾਹ ਬਣਾਉਣੀ ਤੁਹਾਡੇ ਵਾਸਤੇ।
ਚਲ
ਚਾਹ ਸਗੋਂ ਰਹਿਣ ਦਿੰਦੇ, ਮੈਂ ਲੇਟ ਹੋ ਜਾਣਾ ਵਾ ਹੁਣ।
ਕੋਈ ਗੱਲ ਨਹੀਂ, ਮੈਂ ਬਣਾਉਣੀ ਘੁੱਟ ਚਾਹ।
ਰਮਨ ਉਹਨੇ ਜਾਣਾ ਵੀ ਦੂਰ ਵਾ।
ਹੋਰ ਸੁਣਾਓ ਭਾਜੀ ਕੋ ਤਨਖਾਹ ਤਨਖੂਹ ਵਧੀ ਕਿ ਨਹੀਂ ਮੁੜ ਕੇ?
ਬਸ ਵਧੀਆ ਵਧੀਆ, ਸਭ ਠੀਕ ਠਾਕ। ਆਹੋ ਪ੍ਰਿਆ ਪੱਚੀ ਤੀਹ ਹਜ਼ਾਰ ਮਿਲ ਜਾਂਦਾ।
ਚੱਲ ਵਧੀਆ, ਦਸ ਹਜ਼ਾਰ ਤੇ ਲੱਗੇ।
ਦਸ ਹਜ਼ਾਰ ਤੇ ਲੱਗੇ, ਉਹ ਆਸਤੇ ਆਸਤੇ ਵੱਧਦੀ ਰਹਿੰਦੀ ਹੈ।
ਆਹੋ। ਉਹ ਆਹੋ ਹੋਰ ਕੀ ਆ, ਨਾਲੇ ਪੱਕਾ ਕੰਮ ਆ ਕਿਹੜਾ ਕੱਚਾ ਵਾ।
ਹਾਂ ਬਿਲਕੁਲ। ਬਾਕੀ ਲਵਲੀ ਜਿੱਥੇ ਵੀ ਇਹਦੇ ਸਾਈਨ ਸੂਨ ਕਰਾਉਣੇ ਆ ਨਾ, ਝਗਣ ਵਾਲੀ ਕੋਈ ਗੱਲ ਨਹੀਂ। ਜੇ ਰਾਤ ਆਉਣਾ, ਰਾਤ ਦਿਨੇ ਜਦੋਂ ਮਰਜ਼ੀ ਆਣ ਕੇ ਤੇ ਸਾਈਨ ਕਰਾ ਕੇ ਲੈ ਜੇ।
ਕੋਈ ਗੱਲ ਨਹੀਂ, ਵੇਖ ਲਾਂਗੇ ਜੇ ਹੋਰ ਕਿਸੇ ਬੰਨੇ ਕਰਾਉਣੇ ਹੋਣਗੇ ਫਿਰ ਕਰਾ ਲਾਂਗੇ।
ਠੀਕ ਆ ਨਾ?
ਆਹੋ। ਚੰਗਾ ਫਿਰ ਭਾਜੀ, ਮੈਂ ਚੱਲਦਾ ਵਾਂ ਹੁਣ।
ਮੈਂ ਤੇ ਕਿਹਾ ਰਹਿੰਦਾ ਲਵਲੀ,
ਮੈਂ ਕਹਿੰਦਾ ਪ੍ਰਸ਼ਾਦਾ ਨਹੀਂ ਛਕਣਾ ਫਿਰ?
ਕੋਈ ਨਹੀਂ, ਫੇਰ ਕਿਤੇ ਆਵਾਂਗੇ ਦੋਵੇਂ ਜਣੇ।
ਤੂੰ
ਚੰਗਾ ਫਿਰ
ਲੈ
ਚਲੋ ਵੇਖ ਲਓ।
ਭੈਣ।
ਕੇ ਆਵੀਂ ਚੰਗਾ, ਰੁਪਿੰਦਰ ਨੂੰ ਲੈ ਕੇ ਨਾ ਆਵੀਂ ਚੰਗਾ।
ਆਹ ਕੋਈ ਗੱਲ ਨਹੀਂ, ਆਵਾਂਗੇ।
ਚੱਲ ਮੈਨੂੰ ਤੇ ਪਤਾ ਨਹੀਂ ਵੀ ਮਾਤਾ ਦੇ ਅਕਾਊਂਟ ਵਿੱਚ ਇੰਨੇ ਪੈਸੇ ਹੈਗੇ ਆ। ਮੇਰੇ ਵੀ ਸਿਰ ਤੋਂ ਭਾਰ ਲੱਥ ਗਿਆ। ਭਰਜਾਈ ਸੋਚਦੀ ਹੋਊਗੀ ਵੀ ਪਤਾ ਨਹੀਂ ਭੈਣ ਨੇ ਸਾਈਨ ਕਰਨੇ ਕਿ ਨਹੀਂ ਕਰਨੇ, ਤੇ ਮੈਂ ਪੈਸੇ ਕੀ ਕਰਨੇ ਸੀਗੇ।
ਆਹੋ ਇਹ ਤਾਂ।
ਅਜੇ ਮਾਵਾਂ ਧੀਆਂ ਹੋਈਏ ਨਾ, ਮਾਵਾਂ ਧੀਆਂ ਦਾ ਇੱਕ ਪੜਦਾ ਹੁੰਦਾ ਵਾ।
ਹੂੰ।
ਭਾਵੇਂ ਲਵਲੀ ਮੇਰੇ ਨਾਲ ਸੌ ਵਾਰ ਇੰਨਾ ਕਰਦਾ ਵਾ, ਮੈਨੂੰ ਬੜਾ ਇਹਨੇ ਜ਼ੋਰ ਲਾਇਆ ਵੀ ਭੈਣ ਤੂੰ ਦੋ ਤਿੰਨ ਲੱਖ ਰੁਪਈਆ ਰੱਖ ਲਾ, ਕਿਤੇ ਲੋੜ ਪਊ ਤੇ ਵਰਤ ਲਈ, ਪਰ ਮੈਂ ਕਿਹਾ ਵੀ ਨਹੀਂ, ਮੇਰਾ ਸਰਨ ਡਿਆ ਬੜਾ ਵਧੀਆ, ਮੈਂ ਪੈਸਾ ਨਹੀਂ ਗਾ ਲੈਣਾ।
ਨਹੀਂ, ਸਾਡਾ ਸਰਨ ਡਿਆ ਬੜਾ ਵਧੀਆ।
ਹਨਾ, ਇਹ ਲੱਖ ਵਾਰੀ ਚੰਗਾ ਵਾ, ਪਰ ਭਰਜਾਈਆਂ ਦਾ ਤੁਹਾਨੂੰ ਪਤਾ ਹੀ ਆ ਨਾ, ਗੱਲ ਕਰਨ ਲੱਗੀਆਂ ਇੱਕ ਮਿੰਟ ਨਹੀਂ ਲਾਉਂਦੀਆਂ।
ਆਹੋ, ਇਹ ਤਾਂ ਗੱਲ ਤੇਰੀ ਸਹੀ।
ਹੁਣ ਘਰ ਦੱਸ ਕੇ ਹੀ ਆਇਆ ਹੋਊਗਾ ਵੀ ਇੰਨੇ ਪੈਸੇ ਆ ਤੇ ਮੈਂ ਭੈਣ ਨੂੰ ਲੈ ਕੇ ਜਾਣਾ ਵਾ। ਉਸੇ ਵੇਲੇ ਇਹਨੂੰ ਵਿਚਾਰੇ ਨੂੰ ਮਿਹਣੇ ਮਾਰਨ ਡਿਆ ਪੈਣਾ ਸੀ, ਤੇਰੀ ਭੈਣ ਨੇ ਇਦਾਂ ਕੀਤਾ, ਤੇਰੀ ਭੈਣ ਨੇ ਇਦਾਂ ਕੀਤਾ। ਚੱਲ ਮੇਰੇ ਸਿਰ ਤੋਂ ਹੀ ਭਾਰ ਲੱਥ ਗਿਆ ਵਾ।
ਨਹੀਂ, ਮੈਂ ਤੇ ਉਹਨੂੰ ਕਿਹਾ, ਮੈਂ ਕਿਹਾ ਜੇ ਹੋਰ ਵੀ ਕਿਤੇ ਸਾਈਨ ਸੂਨ ਕਰਾਉਣੇ ਤੇ ਦੱਸ ਦੀ ਤੇ ਲੈ ਜੀ ਇਹਨੂੰ।
ਆਹ ਨਹੀਂ ਠੀਕ ਆ ਕਿ ਉਹਨਾਂ ਦੀਆਂ ਚੀਜ਼ਾਂ ਵਾ, ਉਹੋ ਹੀ ਵਰਤਦੇ ਚੰਗੇ ਲੱਗਦੇ ਆ। ਚੱਲ ਸਾਡੇ ਸਾਰੇ ਉਹਨਾਂ ਨੇ ਸਗਨ ਸਾਰਥ ਕੀਤੇ ਆ, ਬੜਾ ਵਧੀਆ ਸਾਰੇ ਕੰਮ ਕੀਤੇ ਆ। ਹੁਣ ਮੈਂ ਘੜੀ ਘੜੀ ਏਦਾਂ ਕਰਾਂ, ਭੁੱਖ ਵਿਖਾਲਾਂ ਤੇ ਚੰਗਾ ਨਹੀਂ ਲੱਗਦਾ ਬੰਦਾ।
ਆਹੋ ਇਹ ਤਾਂ। ਉਹ ਨਹੀਂ ਨਹੀਂ, ਮਹਾਰਾਜ ਦਾ ਦਿੱਤਾ ਸਭ ਕੁਝ ਸਾਡੇ ਕੋਲ ਆ।
ਆਹੋ, ਤੇ ਕਿੱਦਾਂ ਤੁਸੀਂ ਜਾਣਾ ਵੇਲੀ ਵੱਲ?
ਆਹੋ, ਮੈਂ ਜਾਣਾ ਸੀ, ਨਾਲੇ ਫੇਰਾ ਮਾਰਾਂ ਉਧਰ।
ਜਾਓ ਮਾਰ ਆਓ ਫਿਰ। ਚੱਲ ਗਰਮੀ ਬੜੀ ਆ, ਮੇਰਾ ਇਰਾਦਾ ਮੈਂ ਵੀ ਰੋਟੀ ਪਾਣੀ ਦਾ ਵੇਖ ਹੀ ਲਵਾਂ, ਟਾਈਮ ਵਾਵਾ ਹੋ ਗਿਆ ਵਾ। ਲਵਲੀ ਨੂੰ ਮੈਂ ਇੰਨਾ ਵੀ ਨਹੀਂ ਕਿਹਾ ਵੀ ਜਾ ਕੇ ਫੋਨ ਕਰਕੇ ਦੱਸ ਦੇ, ਮੇਰਾ ਵੀ ਧਿਆਨ ਜਿਹਾ ਰਹਿਣਾ ਵਾ, ਸ਼ਾਮਾਂ ਪੈ ਗਈਆਂ ਵਾ। ਚੱਲ ਵੇਖਾਂ ਕੀ ਬਣਾਉਣਾ ਕਰਨਾ ਵਾ।